ਤੇ ਚੀਮਾ ਸਾਹਿਬ ਜੀ ਆਏ ਨੇ ਤੇ ਏਡੀਸੀ ਟਿਵਾਣਾ ਸਾਹਿਬ ਵੀ ਆਏ ਨੇ, ਐਸਡੀਐਮ ਸਾਹਿਬ ਸਮਾਣਾ ਜੀ ਵੀ, ਉਹ ਵੀ ਆਏ ਨੇ। ਤੇ ਅਸੀਂ ਸਿਰਫ ਆਹੀ ਕਹਿਣਾ ਚਾਹੁੰਦੇ ਹਾਂ, ਦੇਖੋ ਸਮਾਣੇ ਦੇ ਸਾਡੇ ਮੁੱਦੇ ਜਿਹੜੇ ਨੇ, ਆਹ ਸਮਾਣੇ ਦੇ ਟਿੱਪਰ ਚੱਲਦੇ ਪਏ ਨੇ, ਉਹ ਨਾ ਹੋਵੇ ਕਿ ਇਹ ਮਹੀਨਾ ਤਾਂ ਹੀ ਬਸ, ਉਸ ਤੋਂ ਬਾਅਦ ਫਿਰ ਦੁਬਾਰਾ ਸ਼ੁਰੂ ਹੋ ਜਾਣ। ਇਹਨਾਂ ਦਾ ਜਿਹੜਾ ਟਾਈਮ ਡੀਸੀ ਸਾਹਿਬ ਨੇ ਨਿਸ਼ਚਿਤ ਕੀਤਾ ਹੋਇਆ, ਉਹਨੂੰ ਕੜੇ ਸਿਸਟਮ ਦੇ ਨਾਲ ਲਾਗੂ ਕਰਨਾ ਪੈਣਾ। ਦੇਖੋ।
ਸਤਿਕਾਰਯੋਗ ਸਵੇਰ ਤੋਂ ਸੰਘਰਸ਼ ਕਰ ਰਹੇ ਸਮਾਣਾ ਨਿਵਾਸੀਓ, ਅੱਜ ਬਹੁਤ ਵੱਡਾ ਇੱਕ ਸੰਘਰਸ਼ ਆਪਾਂ ਨੂੰ ਜੂਝਣਾ ਪਿਆ ਤਾਂ ਕਿ ਸਮਾਣਾ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਵੀ ਅਸੀਂ ਕੁਝ ਬੰਦੇ ਫੜ ਲਏ, ਕੁਝ ਜਲਦੀ ਹੀ ਫੜ ਲਾਂਗੇ। ਐਸਐਸਪੀ ਸਾਹਿਬ ਪਰਸੋਂ ਪਰਿਵਾਰ ਨੂੰ ਮਿਲਣ ਆਏ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਕੱਲ੍ਹ ਦੀ ਡੇਟ ਸਾਨੂੰ ਤੁਸੀਂ ਦੇ ਦਿਓ, ਅਸੀਂ ਜਿਹੜੇ ਮੁਜਰਮ ਬਾਕੀ ਰਹਿੰਦੇ ਨੇ ਉਹਨਾਂ ਨੂੰ ਫੜ ਲਿਆਂਗੇ। ਮਗਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕਾਬੂ ਨਾ ਕਰਨਾ ਜਾਂ ਕਾਬੂ ਨਾ ਹੋਣਾ, ਕੀ ਗੱਲ ਹੈ, ਉਹ ਸਾਨੂੰ ਨਹੀਂ ਪਤਾ। ਮਗਰ ਅੱਜ ਜੇ ਇਹ ਫੈਸਲਾ ਲਿੱਤਾ ਗਿਆ ਹੈ, ਇਹ ਮੰਦਭਾਗਾ ਹੈ ਸਮਾਣੇ ਦੇ ਲਈ, ਇਹ ਸਾਨੂੰ ਪਰ ਮਜਬੂਰੀ ਦੇ ਵਿੱਚ ਲੈਣਾ ਪਿਆ। ਮੈਂ ਸਮਾਣਾ ਨਿਵਾਸੀਓ, ਪ੍ਰਸ਼ਾਸਨ ਸਾਡਾ ਖੜਾ ਹੈ ਸਾਰਾ, ਸਾਡੇ ਡੀਐਸਪੀ ਸਾਹਿਬ ਖੜੇ ਨੇ, ਮੈਡਮ ਖੜੇ ਨੇ, ਐਸਡੀਐਮ ਸਾਹਿਬ, ਏਡੀ ਸਾਹਿਬ ਸਮਾਣੇ ਤੋਂ ਆਏ, ਪਟਿਆਲੇ ਤੋਂ ਆਏ ਨੇ, ਚੀਮਾ ਸਾਹਿਬ ਆਏ ਨੇ। ਅਸੀਂ ਇੱਕੋ ਹੀ ਮੰਗ ਕਰਦੇ ਹਾਂ ਜੀ, ਆਹ ਮਾਪੇ ਬੈਠੇ ਨੇ ਦੇਖੋ ਸਵੇਰ ਦੇ ਧੁੱਪ ਦੇ ਵਿੱਚ, ਇਹ ਇਨਸਾਫ ਲਈ ਭਟਕਣ ਸਾਡੇ ਲਈ ਮਰਨ ਦੇ ਬਰਾਬਰ ਹੈ। ਇਹਨਾਂ ਨੂੰ ਘਰ ਬੈਠੇ ਇਨਸਾਫ ਮਿਲਣਾ ਚਾਹੀਦਾ ਸੀ। ਇਹਦਾ ਹਲੇ ਹੰਝੂ ਵੀ ਨਹੀਂ ਸੁਕਾ ਸਕ ਰਹੇ, ਮਗਰ ਸਾਰਾ ਸਮਾਣਾ ਤੁਸੀਂ ਦੇਖ ਰਹੇ ਹੋ, ਸਵੇਰ ਦਾ ਏਡੀਸੀ ਸਾਹਿਬ ਬੱਚਾ ਬੱਚਾ ਰੋ ਰਿਹਾ ਹੈ। ਸਮਾਣੇ ਜਾ ਕੇ ਤੁਸੀਂ ਦੇਖ ਲਓ, ਇੱਕ ਦੁਕਾਨ ਵੀ ਕੀ ਖੁੱਲੀ ਹੋਵੇ। ਸਾਰਾ ਪ੍ਰਸ਼ਾਸਨ ਸਵੇਰ ਦਾ ਉਰੇ ਫਿਰ ਰਿਹਾ ਹੈ, ਮਗਰ ਅਸੀਂ ਟੈਂਟ ਲਾਉਣ ਲੱਗੇ, ਸਾਨੂੰ ਟੈਂਟ ਨਹੀਂ ਲਾਣ ਦਿੱਤਾ। ਅਸੀਂ ਇੱਕ ਵਾਰੀ ਵੀ ਨਹੀਂ ਬੋਲੇ। ਪ੍ਰਸ਼ਾਸਨ ਦੀ ਗੱਲ ਨਾ ਅਸੀਂ ਪਹਿਲਾਂ ਕਦੀ ਮੋੜੀ ਹੈ, ਨਾ ਕਦੀ ਮੋੜੀਏ, ਕਿਉਂਕਿ ਪ੍ਰਸ਼ਾਸਨ ਸਾਡਾ, ਅਸੀਂ ਪ੍ਰਸ਼ਾਸਨ ਦੇ ਹਾਂ। ਮਗਰ ਮਜਬੂਰੀ ਦੇ ਕਾਰਨ ਸਾਨੂੰ ਅੱਜ ਇਹ ਧਰਨਾ ਉਰੇ ਲਾਣਾ ਪਿਆ ਹੈ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਸਾਡੇ ਵਿੱਚ ਪ੍ਰਸ਼ਾਸਨ ਉਰੇ ਪਹੁੰਚ ਚੁੱਕਿਆ ਪਟਿਆਲੇ ਤੋਂ, ਕੀ ਸਾਨੂੰ ਕਹਿੰਦੇ ਨੇ, ਇਹ ਸਾਰਾ ਡਿਸਾਈਡ ਜੋ ਵੀ ਕਰਨਾ ਹੈ ਮਾਪਿਆਂ ਨੇ ਕਰਨਾ ਹੈ। ਡੀਐਸਪੀ ਸਾਹਿਬ, ਸਾਰਾ ਸਮਾਣਾ ਇਹਨਾਂ ਦੇ ਨਾਲ ਖੜਾ ਹੈ। ਤੁਸੀਂ ਦੇਖ ਰਹੇ ਹੋ ਸਮਾਣੇ ਦੇ ਵਿੱਚ ਕਿੰਨੇ ਦਿਨ ਘਰਾਂ ਦੇ ਵਿੱਚ ਰੋਟੀ ਨਹੀਂ ਪੱਕੀ। ਬਹੁਤ ਵੱਡਾ ਇਹ ਭਾਣਾ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੈਂ ਇੱਕ ਵਾਰੀ ਬੇਨਤੀ ਕਰੂੰਗਾ ਵੀ ਜੋ ਵੀ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਆਏ ਨੇ, ਉਹ ਕੀ ਆਸ਼ਵਾਸਨ ਦਿੰਦੇ ਨੇ, ਕੀ ਕਹਿੰਦੇ ਨੇ ਉਹਦੇ ਬਾਰੇ ਵੱਧ ਤੋਂ ਵੱਧ। ਚੀਮਾ ਸਾਹਿਬ।
ਜਦੋਂ ਇਹ ਐਕਸੀਡੈਂਟ ਹੋਇਆ, ਉਦੋਂ ਮੈਂ ਵੀ ਪਹਿਲਿਆਂ 'ਚ ਸੀ ਇੱਥੇ ਆਉਣ 'ਚ। ਮੇਰੇ ਬੱਚੇ ਵੀ ਸਕੂਲ 'ਚ ਪੜ੍ਹਦੇ ਨੇ ਔਰ ਸਰਕਾਰੀ ਬੱਸ 'ਚ ਜਾਂਦੇ ਨੇ। ਮੈਂ ਇਸ ਗੱਲ ਨੂੰ ਬੜੀ ਚੰਗੀ ਤਰ੍ਹਾਂ ਮਹਿਸੂਸ ਕਰ ਸਕਦਾ, ਕਿਉਂਕਿ ਅੱਜ ਤੋਂ 4-5 ਸਾਲ ਪਹਿਲਾਂ ਮੈਂ ਵੀ ਇੱਕ ਐਕਸੀਡੈਂਟ ਦੇ ਵਿੱਚੋਂ ਆਪਣੇ ਪਰਿਵਾਰ ਦੇ ਦੋ ਜੀਅ ਗਵਾਏ ਨੇ। ਤੇ ਜਿਹੜਾ ਘਾਟਾ ਹੈ, ਇਹ ਪੂਰਾ ਨਹੀਂ ਹੁੰਦਾ, ਔਰ ਜਦੋਂ ਵੀ ਮਾਂ-ਬਾਪ ਉੱਥੋਂ ਲੰਘਿਆ ਕਰਨਗੇ ਤਾਂ ਉਸ ਚੀਜ਼ ਨੂੰ ਹਰ ਵਾਰੀ ਜਿਹੜੀ ਹੈ ਇਹਦੀ ਪੀੜ ਉਹ ਮਹਿਸੂਸ ਕਰਿਆ ਕਰਨਗੇ, ਜਿਵੇਂ ਮੈਂ ਆਪਣੇ ਫਾਦਰ ਤੇ ਆਪਣੇ ਬ੍ਰਦਰ ਦੀ ਪੀੜ ਮਹਿਸੂਸ ਕਰਦਾ। ਅੱਗੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ FIR ਉਦੋਂ ਮੈਂ ਹੀ ਇੱਥੇ ਆ ਕੇ ਦਵਾ ਕੇ ਗਿਆ ਸੀਗਾ, ਬਾਈ ਨੇਮ ਦਵਾਈ ਸੀ, ਔਰ ਉਦੋਂ ਬਾਅਦ ਜਿੰਨੀਆਂ ਅਰੈਸਟਾਂ ਪਾਈਆਂ ਨੇ, ਹੁਣ ਇਹ ਤੁਹਾਨੂੰ ਮੈਂ ਸਕੰਦ ਨੂੰ ਕਹਿਣਾ, ਤੁਹਾਨੂੰ ਡਿਟੇਲ ਬਰੀਫ ਕਰੇਗਾ ਵੀ ਇਹਦੇ ਵਿੱਚ ਹਾਲੇ ਤੱਕ ਕਿੰਨੀਆਂ ਅਰੈਸਟਾਂ ਹੋ ਚੁੱਕੀਆਂ ਨੇ ਔਰ ਕਿੰਨੀਆਂ ਪੈਂਡਿੰਗ ਨੇ। ਉਦੋਂ ਬਾਅਦ ਫਿਰ ਮੈਂ ADC ਸਾਹਿਬ ਨੂੰ ਕਹਿਣਾ, ਉਹ ਤੁਹਾਡੇ ਸਨਮੁਖ ਹੋਣਗੇ ਜੀ। ਦੱਸੋ ਜੀ ਦੁਬਾਰਾ।
ਇਹਦੇ 'ਚ ਅਸੀਂ ਜਿਹੜਾ ਮੇਨ ਕੇਸ ਹੈ 304 ਦਾ, ਉਸ 'ਚ ਟੋਟਲ ਇੱਕ ਤਾਂ ਡਰਾਈਵਰ ਹੋ ਗਿਆ, ਉਸ ਤੋਂ ਬਾਅਦ ਗੱਡੀ ਦਾ ਓਨਰ ਦਵਿੰਦਰ ਤੇ ਤੀਜਾ ਅੱਜ ਅੰਕਿਤ, ਅਨੀਕੇਤ, ਉਹਦੀ ਅਰੈਸਟ ਪਾ ਚੁੱਕੇ ਹਾਂ। ਜਿਹੜਾ ਚੌਥਾ ਅਕਿਊਜ਼ਡ ਆ, ਉਹ ਹਰੇ ਭਗੌੜਾ। ਉਹਦੇ ਲਈ ਅਸੀਂ ਉਹਦਾ ਜਿਹੜਾ ਫਾਦਰ ਹੈ ਤੇ ਉਹਦਾ ਫਾਦਰ ਤੇ ਉਹਦਾ ਸਗਾ ਜੀਜਾ, ਉਹਨੂੰ ਨੋਮੀਨੇਟ ਕਰ ਲਿਆ ਮੇਨ ਕੇਸ 'ਚ 304 ਵਾਲੇ 'ਚ। ਤੇ ਜਿਹੜਾ ਹਾਰਬਰਿੰਗ ਵਾਲਾ, ਜਿਹਨੇ ਉਹਨੂੰ ਸ਼ਹਿ ਦਿੱਤੀ ਉਹਦੇ ਰਿਸ਼ਤੇਦਾਰਾਂ ਨੇ, ਉਹਦੇ ਸੱਤ ਬੰਦਿਆਂ ਤੇ ਅਸੀਂ ਕੇਸ ਦਰਜ ਕਰਕੇ ਉਹਨਾਂ ਦੀ ਅਰੈਸਟਾਂ ਪਾਈਆਂ ਨੇ। ਟੋਟਲ ਮੇਰਾ ਖਿਆਲ 11-12 ਬੰਦਿਆਂ ਦੀ ਅਰੈਸਟਾਂ ਪੈ ਚੁੱਕੀਆਂ ਨੇ ਇਸ ਕੇਸ 'ਚ। ਸਿਰਫ ਇੱਕ ਮੇਨ ਅਕਿਊਜ਼ਡ ਰਹਿੰਦਾ, ਰਣਧੀਰ ਸਿੰਘ, ਉਹਨੂੰ ਵੀ ਅਸੀਂ ਜਲਦੀ ਫੜ ਲੈਣਾ। ਆ ਸਰ ਦੱਸਣਗੇ ਜੀ ਹੁਣ।
ਇੱਕ ਅਫਸਰ ਦੇ ਤੌਰ ਤੇ ਨਹੀਂ, ਇੱਕ ਇਸ ਸਮਾਜ ਦਾ ਨਾਗਰਿਕ ਹੋਣ ਦੇ ਤੌਰ ਤੇ ਮੇਰੇ SSP ਸਾਹਿਬ ਨੇ ਉਹ ਜਿੱਦਣ ਦੀ ਇਹ ਗੱਲ ਹੋਈ ਹੈ, ਇਹਨੂੰ ਮੈਂ ਵੀ ਸੁਪਰਵਾਈਜ਼ ਕਰ ਰਿਹਾ ਔਰ ਉਹਨਾਂ ਦਾ ਇਹੀ ਕਹਿਣਾ ਹੈ ਕਿ ਆਪਾਂ ਇਹ ਅਰੈਸਟ ਪਾ ਰਹੇ ਹਾਂ, ਗਿਆਂ ਦਾ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ, ਲੇਕਿਨ ਇੱਕ ਜਿਹੜਾ ਇਨਸਾਫ ਮਿਲਣਾ ਚਾਹੀਦਾ ਹੈ ਔਰ ਇੱਕ ਜਿਹੜੇ ਕਸੂਰਵਾਰ ਨੇ, ਚਾਹੇ ਉਹਦਾ 1% ਰੋਲ ਹੈ, ਚਾਹੇ 100% ਰੋਲ ਹੈ, ਕਿ ਉਹ ਕੋਈ ਬਖਸ਼ਿਆ ਨਾ ਜਾਵੇ, ਜਿਹਦੇ ਨਾਲ ਜਿਹੜੀਆਂ ਅਨਮੋਲ ਸੱਤ ਬੱਚੇ ਔਰ ਇੱਕ ਡਰਾਈਵਰ ਦੀ ਜਾਨ ਗਈ ਹੈ, ਤਾਂ ਉਹਨੂੰ ਜਸਟੀਫਾਈ ਹੋ ਸਕੇ ਕਿ ਇਹ ਬੰਦੇ, ਇਹਨਾਂ ਨੇ ਇਹ ਗਲਤ ਕੰਮ ਕੀਤਾ ਔਰ ਇਹਨਾਂ ਨੂੰ ਇਹ ਸਜ਼ਾ ਮਿਲੀ। ADC ਸਾਹਿਬ।
ਬਹੁਤ ਹੀ ਸਤਿਕਾਰਯੋਗ ਸਮਾਣਾ ਵਾਸੀਓ, ਇਸ ਦੁੱਖ ਦੀ ਘੜੀ ਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਤੁਸੀਂ ਤਾਂ ਸਵੇਰ ਤੋਂ ਹੀ ਬੈਠੇ ਹੋ, ਜਿਵੇਂ ਕਿ ਤੁਸੀਂ ਦੱਸ ਰਹੇ ਹੋ, ਜਾਂ ਕੱਲ੍ਹ ਤੋਂ ਹੋਵੋਗੇ ਸ਼ਾਇਦ। ਇੱਕ ਇਹੀ ਗੱਲ ਕਹਿ ਸਕਦੇ ਹਾਂ, ਆਪਾਂ ਸਾਰੇ ਪਹਿਲਾਂ ਇਨਸਾਨ ਹੈ, ਉਸ ਤੋਂ ਬਾਅਦ ਕੋਈ ਟਰੇਡਰ ਹੈ, ਕੋਈ ਸਰਕਾਰੀ ਨੌਕਰ ਹੈ, ਕੋਈ ਕੁਛ ਹੋਰ ਹੈ। ਸਭ ਤੋਂ ਪਹਿਲੇ ਤਾਂ ਆਪਾਂ ਇਨਸਾਨ ਹੈ। ਆਪਣੇ 'ਚ ਬਹੁਤ ਸਾਰੇ ਮਾਪੇ ਵੀ ਨੇ, ਸਭ ਦੇ ਬੱਚੇ ਨੇ, ਮੇਰੇ ਵੀ ਛੋਟੇ ਛੋਟੇ ਬੱਚੇ ਨੇ।
ਤੇ ਆਪਾਂ ਸਾਰੇ ਇੱਕੋ ਜਿਹਾ ਹੀ ਦਰਦ ਮਹਿਸੂਸ ਕਰ ਰਹੇ ਹਾਂ। ਜਿਹੜਾ ਅਖਬਾਰ ਪੜ੍ਹ ਰਿਹਾ ਪੰਜਾਬ ਦੇ ਕਿਸੇ ਵੀ ਖੂੰਜੇ 'ਚ ਬੈਠਾ, ਚਾਹੇ ਅੰਮ੍ਰਿਤਸਰ ਬੈਠਾ, ਚੰਡੀਗੜ੍ਹ ਬੈਠਾ, ਉਹ ਵੀ ਇੱਕੋ ਜਿਹਾ ਹੀ ਆਪਣੇ ਜਿੰਨਾ ਦਰਦ ਮਹਿਸੂਸ ਕਰ ਰਿਹਾ। ਇੰਨੀ ਦਰਦ ਭਰੀ ਮੰਦਭਾਗੀ ਘਟਨਾ ਹੈ ਕਿ ਪੂਰੀ ਜਿਹੜੀ ਸਟੇਟ ਹੈ, ਪੂਰਾ ਸੂਬਾ ਹੈ ਜਿਹੜਾ, ਉਹਦਾ ਦਿਲ ਹਿੱਲਿਆ ਇੱਕ ਵਾਰੀ। ਸਾਰਿਆਂ ਨੇ ਉਹ ਤਸਵੀਰਾਂ ਦੇਖ ਕੇ ਹਰੇਕ ਦਾ ਮਨ ਭਰਿਆ ਤੇ ਉਹਦੇ 'ਚ ਸਾਰਾ ਪ੍ਰਸ਼ਾਸਨ ਵੀ ਉਸੇ 'ਚ ਹੀ ਸ਼ਾਮਲ ਹੈ, ਤੁਸੀਂ ਵੀ, ਅਸੀਂ ਵੀ। ਤੇ ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਚਾਹੁੰਦਾ ਕਿ ਇਸ ਤੇ 100 ਨਹੀਂ, 101% ਕੋਸ਼ਿਸ਼ ਚੱਲ ਰਹੀ ਹੈ। ਮੈਂ ਹੁਣ ਜ਼ਿਲ੍ਹੇ 'ਚ ਨਵਾਂ ਹੀ ਆਇਆ, ਪਰ ਜਿੰਨਾ ਕੁ ਮੈਂ ਦੇਖ ਰਿਹਾ, ਮਤਲਬ ਇਸ ਤੇ ਇਹ ਇੱਕ ਨੰਬਰ ਦਾ ਕੰਮ ਹੈ ਇਸ ਟਾਈਮ ਇਸ ਜ਼ਿਲ੍ਹੇ ਦੇ ਵਿੱਚ ਸਾਰੇ ਪ੍ਰਸ਼ਾਸਨ ਲਈ। ਤੇ ਪੁਲਿਸ ਪੂਰੀ ਸ਼ਿੱਦਤ ਨਾਲ ਲੱਗੀ ਹੋਈ ਹੈ। ਇਸ 'ਚ ਕੋਈ ਦਿਨ ਨਹੀਂ, ਕੋਈ ਰਾਤ ਨਹੀਂ, ਕੋਈ ਛੁੱਟੀ ਨਹੀਂ, ਕੋਈ ਐਤਵਾਰ ਨਹੀਂ। ਮੈਂ ਸਿਰਫ ਇਹੀ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਪਾਂ ਪੁਲਿਸ ਵਿਭਾਗ ਨੂੰ, ਪੁਲਿਸ ਕਰਮਚਾਰੀਆਂ ਨੂੰ ਇਸ 'ਚ ਮਦਦ ਕਰੀਏ, ਕਿਉਂਕਿ ਜਦੋਂ ਆਪਾਂ ਲਾਅ ਐਂਡ ਆਰਡਰ ਤੇ ਵੀ ਬਹਿੰਦੇ ਹਾਂ ਤਾਂ ਬਹੁਤ ਸਾਰੀ ਫੋਰਸ ਤਾਂ ਆਪਣੇ ਤੇ ਹੀ ਲੱਗ ਜਾਂਦੀ ਹੈ। ਸੋ ਆਪਾਂ ਇਹਨਾਂ ਨੂੰ ਕੁਝ ਸਮਾਂ ਦੇ ਦਈਏ ਕਿ ਇਹ ਆਪਣਾ ਕੰਮ ਪੂਰਾ ਕਰ ਸਕਣ ਤੇ ਆਪਾਂ ਸਾਰੇ ਸਾਥ ਇਹਨਾਂ ਦਾ ਦਈਏ ਕਿ ਇਹ ਸਾਰਾ ਜੋ ਅਸੀਂ ਚਾਹੁੰਦੇ ਹਾਂ ਕਿ ਇਨਸਾਫ ਹੋਵੇ, ਇਹ ਹੋਰ ਵੀ ਛੇਤੀ ਹੋਵੇ। ਮੇਰੀ ਤੁਹਾਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਤੇ ਆਸ ਕਰਦਾ ਕਿ ਤੁਸੀਂ ਇਸ ਸਮੇਂ ਤੁਹਾਡਾ ਵਿਸ਼ਵਾਸ ਬੜਾ ਜ਼ਰੂਰੀ ਹੈ। ਸਭ ਤੋਂ ਵੱਡੀ ਚੀਜ਼ ਤੁਹਾਡਾ ਵਿਸ਼ਵਾਸ ਹੈ ਤੇ ਬਸ ਇਹੀ ਤੁਹਾਨੂੰ ਪ੍ਰਾਰਥਨਾ ਹੈ ਕਿ ਤੁਸੀਂ ਵਿਸ਼ਵਾਸ ਕਰੋ, ਸਾਥ ਦਿਓ ਤੇ ਆਪਾਂ ਜੋ ਚਾਹੁੰਦੇ ਹਾਂ, ਜੋ ਰੱਬ ਚਾਹੁੰਦਾ, ਜੋ ਇਨਸਾਫ ਹੈ, ਉਹ ਛੇਤੀ ਹੋ ਜਾਊਗਾ। ਧੰਨਵਾਦ।
ਸੀ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਆਏ, ਪਰ ਅਫਸੋਸ ਕਿ ਤੁਸੀਂ ਅੱਜ ਆਏ। 7 ਮਈ ਨੂੰ ਹਾਦਸਾ ਹੋਇਆ ਸੀ, ਅੱਜ 30 ਮਈ ਹੈ। ਚਲੋ, ਤੁਸੀਂ ਹੁਣ ਬਦਲ ਕੇ ਆਏ, ਬਟ ਡੀਸੀ ਸਾਹਿਬ ਪਹਿਲਾਂ ਹੈਗੇ ਸੀ। ਸ਼ਰਾਬ ਕਾਂਡ ਹੋਇਆ, ਨਾਲ ਦੀ ਨਾਲ ਸਾਰਾ ਤੰਤਰ ਉੱਥੇ ਪਹੁੰਚਿਆ ਸੀ, ਕਿਉਂਕਿ ਅਸੀਂ ਵੀ ਉਸ ਸਮੇਂ ਦੁੱਖ ਮਨਾ ਰਹੇ ਸੀ, ਅਸੀਂ ਵੀ ਪੜ੍ਹ ਰਹੇ ਸੀ, ਖਬਰ ਚੱਲ ਰਹੀ ਸੀ ਕਿ ਜਿਸ ਟਾਈਮ ਕਾਂਡ ਹੋਇਆ, ਉਸ ਤੋਂ ਮੇਰੇ ਖਿਆਲ 'ਚ ਸ਼ਾਇਦ 1 ਘੰਟੇ ਦੇ ਅੰਦਰ ਅੰਦਰ ਡੀਸੀ ਸਾਹਿਬ, ਐਸਡੀਐਮ ਸਾਹਿਬ, ਐਸਐਸਪੀ ਸਾਹਿਬ, ਐਸਪੀ ਸਾਹਿਬ, ਸਾਰਾ ਤੰਤਰ, ਸਾਰੀ ਗਵਰਨਮੈਂਟ, ਇਨਕਲੂਡਿੰਗ ਚੀਫ ਮਿਨਿਸਟਰ, ਸਭ ਉੱਥੇ ਸੀ। ਸਾਡੇ ਬੱਚਿਆਂ ਦਾ ਕੀ ਕਸੂਰ ਸੀ? ਸਾਨੂੰ ਪਹਿਲਾਂ ਇਹ ਜਵਾਬ। ਪਹਿਲਾਂ ਸਾਨੂੰ ਪਹਿਲਾਂ ਤਾਂ ਫੜਨਾ ਨਾ ਫੜਨਾ ਅਲੱਗ, ਫੜਨਾ ਤਾਂ ਅਸੀਂ ਸਰ ਜਦੋਂ ਆਪਣੇ ਬੱਚਿਆਂ ਦੇ ਹੁਣ ਭੋਗ ਵੀ ਨਹੀਂ ਕਹਿ ਸਕਦਾ ਅਸੀਂ, ਸਮਝ ਨਹੀਂ ਆਉਂਦੀ ਕੀ ਕਹੀਏ ਉਹਨੂੰ। ਲਾਸਟ ਸ਼ਰਧਾਂਜਲੀ ਜਦੋਂ ਅਸੀਂ ਉਹਨਾਂ ਨੂੰ ਦਿੱਤੀ ਹੈ, ਉਸ ਤੋਂ ਬਾਅਦ ਸਾਨੂੰ ਹੋਸ਼ ਆਇਆ ਤਾਂ ਸਾਨੂੰ ਪਤਾ ਲੱਗਿਆ ਵੀ ਕੋਈ ਇੱਕ ਫੜਿਆ ਗਿਆ, ਇੱਕ ਵੀ ਕੀ, ਦਵਿੰਦਰ ਉਸ ਤੋਂ ਬਾਅਦ ਹੀ ਫੜਿਆ ਗਿਆ ਸੀ। 23 ਤਰੀਕ ਨੂੰ ਫੜਿਆ ਗਿਆ ਸੀ ਪਹਿਲਾ ਅਕਿਊਜ਼ਡ। 7 ਤਰੀਕ ਦਾ ਹਾਦਸਾ ਹੋਇਆ ਹੋਇਆ ਸੀ। ਪਹਿਲਾਂ ਸਾਡੇ ਦੁੱਖਾਂ ਤੇ ਮਰਹਮ ਲਾਉਣ ਕੋਈ ਕਿਉਂ ਨਹੀਂ ਆਇਆ?
ਜੇ ਉਸ ਟਾਈਮ ਡੀਸੀ ਸਾਹਿਬ, ਕੋਈ ਮੰਤਰੀ ਸਾਹਿਬਾਨ, ਕੋਈ ਸਰਕਾਰੀ ਨੁਮਾਇੰਦਾ, ਭਗਵੰਤ ਮਾਨ ਸਾਹਿਬ ਤੋਂ ਸਾਨੂੰ ਆਸ ਬੜੀ ਸੀ, ਸਾਨੂੰ ਉਮੀਦ ਸੀ ਕਿ ਉਹ ਆਉਣਗੇ। ਅਸੀਂ ਇਹ ਵੀ ਸੀ ਕਿ ਉਸ ਟਾਈਮ ਇੰਡੀਆ ਪਾਕਿਸਤਾਨ ਦੀ ਵਾਰ ਚੱਲ ਰਹੀ ਸੀ, ਤਾਂ ਸਾਨੂੰ ਸੀ ਕਿ ਉਹ ਉਹਨਾਂ ਦੇ ਰੁਝੇਵੇਂ ਨੇ, ਅਸੀਂ ਉਸ ਟਾਈਮ ਤੱਕ ਕੋਈ ਮਾਈਂਡ ਨਹੀਂ ਸੀ ਕੀਤਾ ਕਿ ਉਹ ਨਹੀਂ ਆਏ, ਕਿਉਂਕਿ ਦੇਸ਼ ਦੀ ਤੇ ਜਿਹੜਾ ਸਾਡਾ ਪੰਜਾਬ ਸੂਬਾ ਹੈ, ਉਹਦੀ ਜਿਹੜੀ ਸੁਰੱਖਿਆ ਹੈ, ਉਹ ਸਾਡੇ ਲਈ ਪਹਿਲ ਸੀ। ਅਸੀਂ ਉਸ ਟਾਈਮ ਬਿਲਕੁਲ ਉਹ ਨਹੀਂ ਕੀਤਾ, ਗੁੱਸਾ ਨਹੀਂ ਕੀਤਾ, ਗਿਲਾ ਨਹੀਂ ਕੀਤਾ ਕਿ ਭਗਵੰਤ ਮਾਨ ਸਾਹਿਬ ਨਹੀਂ ਆਏ, ਪਰ ਉਹ ਹੁਣ ਤੱਕ ਨਹੀਂ ਆਏ। ਔਰ ਇਹ ਵੀ ਨਹੀਂ ਕਿ ਉਹਨਾਂ ਦੇ ਕੰਨਾਂ ਤੱਕ ਇਹ ਗੱਲਾਂ ਪਹੁੰਚੀਆਂ ਨਹੀਂ ਹੈਗੀਆਂ। ਮੈਂ ਪਤਾ ਨਹੀਂ ਕਿੰਨੀਆਂ ਕੁ ਵੀਡੀਓਜ਼ ਬਣਾਈਆਂ, ਅਸੀਂ ਉਹਦੇ 'ਚ ਸਾਰਿਆਂ ਦਾ ਨਾਮ ਲਿੱਤਾ। ਸਰ, ਮਾਈਂਡ ਨਾ ਕਰਿਓ, ਮੈਂ ਉੱਥੇ ਲੋਕਲ ਪ੍ਰਸ਼ਾਸਨ ਤੋਂ ਲੈ ਕੇ ਭਗਵੰਤ ਮਾਨ ਸਾਹਿਬ ਸਭ ਦਾ ਨਾਮ ਲਿੱਤਾ ਕਿ ਇਨਸਾਫ ਤਾਂ ਦੂਰ ਦੀ ਗੱਲ ਆ, ਉਹ ਬਾਅਦ ਚੋਂ ਸਿਸਟਮ ਸ਼ੁਰੂ ਹੋਇਆ ਜੋ ਵੀ ਤੁਹਾਡਾ ਹੈ, ਪਹਿਲਾਂ ਆ ਕੇ ਸਾਡੇ ਨਾਲ ਇੱਕ ਵਾਰੀ ਖੜ੍ਹਦੇ ਤਾਂ ਸਹੀ। ਤੁਸੀਂ ਸਾਰੇ ਐਡਮਿਨਿਸਟ੍ਰੇਟਰ ਹੋ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ ਕਿ ਸੀਐਮ ਇੱਕ ਸਟੇਟ ਦਾ ਬਾਪ ਸੀ, ਇੱਕ ਬਾਪ ਹੁੰਦਾ। ਮੈਂ ਬਾਰ-ਬਾਰ ਸ਼ਾਇਦ ਇੱਕੋ ਹੀ ਲਾਈਨ ਰਿਪੀਟ ਕਰਦਾ ਵੀ ਉਹ ਬਾਪ ਹੁੰਦਾ, ਤੇ ਬਾਪ ਹੀ ਜੇ ਆਪਣੇ ਬੱਚਿਆਂ ਦੇ ਦੁੱਖ ਵੰਡਾਣ ਨਹੀਂ ਆਏਗਾ ਤੇ ਫਿਰ ਅਸੀਂ ਕਿੱਥੇ ਜਾਵਾਂਗੇ? ਅੱਜ ਤੁਸੀਂ ਸਾਰੇ ਆ ਕੇ ਸਾਨੂੰ ਕਹਿ ਰਹੇ ਹੋ ਵੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ। 7 ਤਰੀਕ ਤੋਂ ਲੈ ਕੇ ਅੱਜ 30 ਤਰੀਕ ਹੋ ਗਈ, ਤਾਂ ਇਹੋ ਜਿਹੀ ਕੀ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਰਣਧੀਰ ਇਹੋ ਜਿਹਾ ਕਿੱਡਾ ਕੁ ਵੱਡਾ ਮਾਸਟਰਮਾਈਂਡ ਹੋ ਗਿਆ, ਐਡਾ ਕਿੱਡਾ ਕੁ ਵੱਡਾ ਉਹ ਗੈਂਗਸਟਰ ਹੋ ਗਿਆ, ਐਡਾ ਕਿੱਡਾ ਕੁ ਵੱਡਾ ਉਹ ਆਤੰਕਵਾਦੀ ਹੋ ਗਿਆ, ਇਹ ਕਿੱਡਾ ਕੁ ਵੱਡਾ ਉਹ ਵਾਂਟਡ ਹੋ ਗਿਆ, ਕਿੱਡਾ ਕੁ ਵੱਡਾ ਉਹ ਪਾਵਰਾਂ ਦਾ ਚਹੇਤਾ ਹੋ ਗਿਆ ਵੀ ਉਹ ਉੱਥੇ ਤੱਕ ਪਹੁੰਚਿਆ ਨਹੀਂ ਜਾ ਸਕ ਰਿਹਾ। ਇੰਨਾ ਹੀ ਕਿੰਨਾ ਕੁ ਉਹ ਹਾਈਟੈਕ ਬੰਦਾ ਹੋ ਗਿਆ। ਸਰ, ਤੁਹਾਡੇ ਕੋਲ ਇੰਨੀ ਫੋਰਸ ਹੈ, ਇੰਨੇ ਤੁਹਾਡੇ ਕੋਲ ਸੋਰਸਸ ਨੇ, ਇੰਨੇ ਤੁਹਾਡੇ ਕੋਲ ਟੈਕਨੋਲੋਜੀ ਹੈ। ਆਪਾਂ ਵੈਸੇ ਤਾਂ ਕਹਿ ਰਹੇ ਹਾਂ ਕਿ ਪੰਜਾਬ ਪੁਲਿਸ ਕੋਲ ਬਹੁਤ ਜ਼ਿਆਦਾ ਟੈਕਨੋਲੋਜੀ ਹੈ, ਬਟ ਕੀ ਸਾਡੀ ਟੈਕਨੋਲੋਜੀ 'ਚ ਕੋਈ ਐਸਾ ਤੁਹਾਡੇ ਕੋਲ ਸੋਰਸ ਨਹੀਂ ਹੈ ਜਿਹੜਾ ਉਹਨੂੰ ਟਰੈਕ ਨਹੀਂ ਕਰ ਪਾ ਰਿਹਾ ਹਜੇ ਤੱਕ? ਮੈਂ ਬਾਰ-ਬਾਰ ਕਹਿੰਦਾ ਰਹਿ ਗਿਆ ਕਿ ਉਹਦੇ ਅਕਾਊਂਟ ਨੰਬਰ ਟਰੇਸ ਕਰਾਓ, ਉਹਦੇ ਡੈਬਿਟ ਕਾਰਡ ਚੈੱਕ ਕਰਾਓ, ਉਹਦੀ ਗੂਗਲ ਪੇ ਜਾਂ ਆਨਲਾਈਨ ਟ੍ਰਾਂਜੈਕਸ਼ਨਸ ਚੈੱਕ ਕਰਾਓ, ਕਿਤੇ ਕੁਝ ਕੋਈ ਤਾਂ ਲੂਪ ਹੋਲ ਛੱਡਿਆ ਹੋਏਗਾ। ਇਹ ਤਾਂ ਹੈ ਨਹੀਂ ਕਿ ਇੰਨਾ ਮਾਸਟਰਮਾਈਂਡ ਸੀ ਵੀ ਉਹ ਹਰ ਜਗ੍ਹਾ ਟੈਕਨੋਲੋਜੀ ਸੇ ਵੀ ਹੈ ਵੀ ਹਰ ਜਗ੍ਹਾ ਟੈਕਨੋਲੋਜੀ ਨੂੰ ਤੁਹਾਨੂੰ ਪਿੱਛੇ ਛੱਡੀ ਜਾ ਰਿਹਾ। ਮੈਂ ਨਹੀਂ ਮੰਨਦਾ ਵੀ ਉਹ ਇੰਨਾ ਹਾਈਟੈਕ ਬੰਦਾ ਸੀ। ਹੁਣ ਮਜਬੂਰਨ ਸਾਡਾ ਕਿਹੜਾ ਦਿਲ ਕਰਦਾ? ਮੈਂ ਬਾਰ-ਬਾਰ ਅਸੀਂ ਇਹੀ ਕਹਿੰਦੇ ਹਾਂ ਵੀ ਅਸੀਂ ਤਾਂ ਪਤਾ ਨਹੀਂ ਕਿਹੜਾ ਮਨ ਰੱਖ ਕੇ, ਡਾਢਾ ਰੱਖ ਕੇ, ਪਤਾ ਨਹੀਂ ਕਿਹੜੇ ਮਨ ਦੇ ਨਾਲ ਅਸੀਂ ਇੱਥੇ ਬੈਠੇ ਹਾਂ। ਸਾਡੇ ਬੱਚਿਆਂ ਦੀਆਂ ਫੋਟੋਆਂ, ਮੈਂ ਅੱਜ ਵੀ ਦੱਸਿਆ ਸੀ, ਘਰ ਦੀਆਂ ਸ਼ਾਨ ਹੁੰਦੀਆਂ ਸੀ, ਅੱਜ ਸੜਕਾਂ ਤੇ ਨੇ। ਸਾਡੇ ਬੱਚਿਆਂ ਦੀਆਂ ਫੋਟੋਆਂ ਲੱਗ ਕੇ ਉਹ ਕਹਿ ਰਹੀਆਂ ਵੀ ਸਾਨੂੰ ਇਨਸਾਫ ਦਿਓ, ਤੇ ਇਹ ਦਿਨ ਆਇਆ ਹੀ ਕਿਉਂ? ਸਾਨੂੰ ਇਸ ਦਿਨ ਦੇ ਆਉਣ ਦੀ ਤੁਹਾਨੂੰ ਲੋੜ ਹੀ ਪੈਣ ਨਹੀਂ ਦੇਣੀ ਸੀ। ਕਿ ਜੋ ਤੁਸੀਂ ਅੱਜ ਸਾਰੇ ਇਕੱਠੇ ਹੋ ਕੇ ਆਏ ਹੋ, ਜੇ ਉਸ ਟਾਈਮ ਦੇ ਉੱਤੇ ਇੱਕ ਇੱਕ ਕਰਕੇ ਆ ਕੇ ਸਾਨੂੰ ਦਿਲਾਸਾ ਦਿੰਦਾ, ਸਾਨੂੰ ਇੰਨੀ ਖੁਸ਼ੀ ਹੁੰਦੀ, ਸਾਨੂੰ ਹੌਸਲਾ ਹੁੰਦਾ ਵੀ ਹਾਂ, ਸਰਕਾਰੀ ਤੰਤਰ ਸਾਡੇ ਨਾਲ ਹੈ।
ਪਰ ਜਦੋਂ ਤੁਸੀਂ ਨਹੀਂ ਆਏ, ਜਦੋਂ ਸਾਡੇ ਬਾਰ-ਬਾਰ ਬੁਲਾਉਣ ਤੇ ਐਸਐਸਪੀ ਸਾਹਿਬ, ਮਾਈਂਡ ਨਾ ਕਰਿਓ ਸਰ, ਗੁੱਸਾ ਨਾ ਕਰਿਓ, ਐਸਐਸਪੀ ਸਾਹਿਬ ਵੀ ਆਏ ਨਹੀਂ, ਐਸਐਸਪੀ ਸਾਹਿਬ ਨੂੰ ਬੁਲਾਇਆ ਗਿਆ, ਕਿਉਂਕਿ ਹਰ ਵੀਡੀਓ ਦੇ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਬੁਲਾਇਆ। ਮੰਡੇ ਨੂੰ ਮੈਂ ਕਾਲ ਕੀਤੀ ਹਾਰ ਕੇ ਕਿ ਐਸਐਸਪੀ ਸਾਹਿਬ, ਇਹ ਨਾ ਹੋਏ ਜਦੋਂ ਚੀਜ਼ਾਂ ਕੰਟਰੋਲ ਤੋਂ ਬਾਹਰ ਹੋ ਜਾਣ, ਉਦੋਂ ਤੁਸੀਂ ਆਓ। ਫਿਰ ਵੀ ਅਸੀਂ ਰਿਸਪੈਕਟ ਰੱਖਦੇ ਹਾਂ, ਅਸੀਂ ਕੋਈ ਐਸੇ ਨਾ ਡਿਸਰਿਸਪੈਕਟਫੁਲ ਵਰਡ ਬੋਲਿਆ ਹੈ, ਨਾ ਹੀ ਅੱਗੇ ਬੋਲਾਂਗੇ, because after all ਤੁਸੀਂ ਐਡਮਿਨਿਸਟ੍ਰੇਟਰ ਹੋ, ਅਸੀਂ ਸਾਰਿਆਂ ਨੇ ਤੁਹਾਡੇ ਅੰਡਰ ਹੀ ਰਹਿਣਾ, ਲਾਅ ਐਂਡ ਆਰਡਰ ਦੇ ਅੰਡਰ ਰਹਿਣਾ। ਬਟ ਇਸ ਜਗ੍ਹਾ ਤੇ ਜਿੱਥੇ ਤੁਸੀਂ ਪ੍ਰਸ਼ਾਸਨ ਔਰ ਸਾਰਾ ਸਰਕਾਰੀ ਤੰਤਰ, ਸਾਡੀ ਸਰਕਾਰ ਗਲਤ ਹੈ, ਤਾਂ ਅਸੀਂ ਗਲਤ ਕਵਾਂਗੇ। ਤੇ ਸਾਡੇ ਜ਼ਖਮਾਂ ਤੇ ਹੁਣ ਇਸ ਟਾਈਮ ਤੇ ਜਿਹੜੀ ਹੈ ਮੱਲਮ, ਮੈਨੂੰ ਨਹੀਂ ਲੱਗਦਾ ਕਿ ਸਾਡੇ ਮੱਲਮ ਲੱਗੇਗੀ, ਕਿਉਂਕਿ ਉਹ ਸਾਡੇ ਜ਼ਖਮ ਜਿਹੜੇ ਨੇ ਨਾ, ਉਹ ਨਾਸੂਰ ਬਣ ਚੁੱਕੇ ਨੇ ਹੁਣ। ਹੁਣ ਉਹ ਜ਼ਖਮ ਨਹੀਂ ਰਹੇ, ਉਹ ਨਾਸੂਰ ਬਣ ਗਏ ਨੇ। ਉਹ ਹੁਣ ਪਤਾ ਨਹੀਂ ਕਿਸ ਤਰੀਕੇ ਨਾਲ ਉਹ ਠੀਕ ਹੋਣਗੇ, ਹੋਣਗੇ ਵੀ ਕਿ ਨਹੀਂ ਹੋਣਗੇ। ਤਾਂ ਮਾਫ ਕਰਨਾ ਸਰ, ਤੁਸੀਂ ਚਾਹੇ ਇੱਕ ਅਕਿਊਜ਼ਡ ਫੜਿਆ, ਦੋ ਅਕਿਊਜ਼ਡ ਫੜਿਆ, ਤੁਹਾਡੀ ਨੌਲੇਜ ਸੇਕ ਮੈਂ ਦੱਸਦਾ ਕਿ ਜਿਹੜਾ ਮਾਸਟਰਮਾਈਂਡ ਹੈ ਇਸ ਚੀਜ਼ ਦੇ ਪਿੱਛੇ, ਜਿਹੜਾ ਐਕਚੁਅਲ ਜਿਹੜਾ ਆਪਰੇਸ਼ਨਸ ਦੇਖ ਰਿਹਾ ਹੈ, ਜਿਹਦਾ ਸਰਕਾਰ ਸਾਰਾ ਤੰਤਰ ਹੈ, ਜਿਹੜਾ ਸਾਰਾ ਜੋ ਵੀ ਜਿਹੜੀ ਵੀ ਸਰਕਾਰੀ ਸ਼ੈ ਜਾਂ ਜਿਸ ਵੀ ਕੋਈ ਵੱਡੀ ਸ਼ਖਸੀਅਤ ਦੇ ਨਾਲ ਰਲ ਕੇ ਉਹ ਕੰਮ ਕਰ ਰਿਹਾ ਹੈ, ਤਾਂ ਉਹ ਸਿਰਫ ਰਣਧੀਰ ਹੀ ਹੈ। ਤਾਂ ਇਸ ਕਰਕੇ ਮਾਫ ਕਰਨਾ, ਜਦ ਤੱਕ ਰਣਧੀਰ ਨਹੀਂ ਪਕੜਿਆ ਜਾਂਦਾ, ਮੈਂ ਤੁਹਾਡੇ ਤੋਂ ਮਾਫੀ ਮੰਗਦਾ ਵੀ ਮੈਂ ਤੁਹਾਡੀ ਗੱਲ ਨਹੀਂ ਮੰਨ ਸਕਦਾ। ਬਾਕੀ ਪੇਰੈਂਟਸ ਵੀ ਬੈਠੇ ਆ, ਮੈਂ ਉਹਨਾਂ ਨੂੰ ਵੀ ਪੁੱਛ ਲੈਣਾ। ਹਾਂਜੀ, ਦੇਖੋ ਜੀ, ਸਾਰੇ ਪੇਰੈਂਟਸ ਨੇ ਵੀ ਕਹਿਤਾ, ਮੈਂ ਬਹੁਤ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਇਹ ਨਾ ਸੋਚਿਓ, ਤੁਸੀਂ ਆਏ ਹੋ ਉਹਦੇ ਵਾਸਤੇ thanks, but ਸਾਡਾ ਜਿਹੜੀ, ਕਿਉਂਕਿ ਤੁਹਾਨੂੰ ਸ਼ਾਇਦ ਪਤਾ ਵੀ ਹੋਏਗਾ ਕਿ 3 ਤਰੀਕ ਨੂੰ ਉਹਦੀ ਡੇਟ ਹੈ, ਜਿਹੜੀ ਐਂਟੀਸਪੇਟਰੀ ਲਾਈ ਹੋਈ ਸੀ ਹਾਈ ਕੋਰਟ ਦੇ ਵਿੱਚ, 3 ਤਰੀਕ ਨੂੰ ਉਹਦੀ ਡੇਟ ਹੈ ਤੇ ਅੱਜ 30 ਤਰੀਕ ਹੋ ਗਈ, 31, 1, 2, 3 ਦਿਨ ਰਹਿ ਗਏ, ਜਿਹਦੇ ਚੋਂ ਕੱਲ, ਅੱਜ ਫਰਾਈਡੇ, ਸੈਟਰਡੇ, ਸੰਡੇ ਚਲਾ ਗਿਆ, ਮੰਡੇ ਇੱਕ ਜਿਹੜਾ ਹੈ ਉਹ ਡੇ ਹੈ। ਤਾਂ ਹੁਣ ਤੁਸੀਂ ਇਹ ਦੱਸੋ, ਜੇ ਉਹ 3 ਤਰੀਕ ਨੂੰ ਬੇਲ ਲੈ ਗਿਆ, ਤਾਂ ਤੁਹਾਡੇ ਆਸ਼ਵਾਸਨ ਦਾ ਮੈਂ ਦੱਸੋ ਕੀ ਕਰੂੰਗਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦਿਓ। ਮੈਨੂੰ ਉਸ ਚੀਜ਼ ਦਾ ਆਨਸਰ ਕਰੋ ਕਿ ਜੇ 3 ਤਰੀਕ ਨੂੰ ਉਹ ਬੇਲ ਲੈ ਗਿਆ, ਫਿਰ ਤੁਸੀਂ ਮੈਨੂੰ ਕੀ ਆ ਕੇ ਕਹੋਗੇ? ਤੁਸੀਂ ਆਏ ਹੋ, ਤੁਸੀਂ ਸਾਨੂੰ ਵਿਸ਼ਵਾਸ ਦਿਵਾ ਰਹੇ ਹੋ, ਪਰ ਵਿਸ਼ਵਾਸ ਠੀਕ ਹੈ, ਟਾਈਮ ਸੀ। ਠੀਕ ਹੈ, ਇੱਕ ਮਿੰਟ, ਚੀਮਾ ਸਾਹਿਬ, ਆਈਏ।
ਸਰ, 3 ਤਰੀਕ ਬਹੁਤ ਦੂਰ ਹੈ, ਪਰ ਦੂਸਰਾ ਮੈਂ ਅੱਜ ਇਸ ਓਪਨ ਸਪੀਚ ਤੇ ਇਹ ਵੀ ਆਸ਼ਵਾਸਨ ਦਵਾਨਾ ਕਿ ਕੋਰਟਸ ਬੈਠੀਆਂ ਨੇ, ਕੋਰਟਸ ਨੂੰ ਵੀ ਸਾਰੀਆਂ ਚੀਜ਼ਾਂ, ਇਸ ਚੀਜ਼ ਦੀ ਗ੍ਰੈਵਿਟੀ ਔਰ ਉਦੋਂ ਬਾਅਦ ਸੱਤ ਬੱਚਿਆਂ ਦੀ ਜਿਹੜੀ ਜਾਨ ਗਈ ਹੈ ਔਰ ਇੱਕ ਡਰਾਈਵਰ ਗਿਆ, ਕਿ ਇਦਾਂ ਦੇ ਕੇਸ 'ਚ ਬੇਲ ਨਹੀਂ ਹੁੰਦੀ ਔਰ ਪੁਲਿਸ ਆਪਣੀ ਵਾਹ ਲੜਾ ਦਿੰਦੀ ਹੁੰਦੀ ਹੈ ਇਸ ਚੀਜ਼ 'ਚ। ਬਕਾਇਦਾ ਅਸੀਂ ਆਪਣੇ ਸੀਨੀਅਰ ਆਫੀਸਰਸ ਭੇਜਾਂਗੇ ਉਸ ਬੇਲ ਨੂੰ ਵੀ ਅਟੈਂਡ ਕਰਨ ਵਾਸਤੇ। ਤਾਂ ਇਸ ਕਰਕੇ ਨਹੀਂ ਸਰ, 304 ਬੇਲੇਬਲ ਨਹੀਂ ਹੁੰਦੀ, ਪਲੀਜ਼ ਚੈੱਕ ਕਰਾ ਲਓ। ਇਹ ਆਪਾਂ ਜਿਹੜੀ 3 ਲੱਗੀ ਹੈ, 4 ਜਿਵੇਂ ਦੱਸ ਰਹੇ ਨੇ, ਤੇ ਅਸੀਂ ਪੂਰੇ ਤਰੀਕੇ ਦੇ ਨਾਲ ਜਾ ਕੇ ਉਹਨੂੰ ਡਿਫੈਂਡ ਕਰਾਂਗੇ ਔਰ ਇਹ ਬੇਲ ਨਹੀਂ ਹੋਣ ਦੇਵਾਂਗੇ। ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ, ਜਿਹੜਾ ਘਾਟਾ ਪੈ ਗਿਆ, ਇਹ ਪੂਰਾ ਨਹੀਂ ਹੋਣਾ। ਤੇ ਤੁਹਾਨੂੰ ਬਹੁਤ ਮਹਿਸੂਸ ਹੋਣਾ, ਮੈਂ ਆਪ ਮਹਿਸੂਸ ਕਰਦਾ ਆਪਣੀ ਫੈਮਿਲੀ ਕਰਕੇ ਮੇਰੇ ਨਾਲ ਵੀ।